ਵੀਡੀਓ ਨੂੰ ਦੇਖ ਰਹੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਵਲੋਗ ਦੇ ਵਿੱਚ। ਤੇ ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਗੁਰਦੁਆਰਾ ਸਾਹਿਬ ਜਾਂਦੇ ਰਹਿੰਦੇ ਹਾਂ ਜੀ ਤੇ ਗੁਰਦੁਆਰਾ ਸਾਹਿਬ ਦੇ ਵਲੋਗ ਬਣਾਉਣੇ ਆ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਭਾਗੋਕੇ ਨੌਵੇਂ ਪਾਤਸ਼ਾਹ ਦੇ ਗੁਰਦੁਆਰਾ ਸਾਹਿਬ ਜੀ। ਤੇ ਇਹ ਗੁਰਦੁਆਰਾ ਸਾਹਿਬ ਮੱਲਾਂ ਵਾਲੇ ਰੋਡ ਤੇ ਜੀਰੇ ਤੋਂ ਜਦੋਂ ਆਪਾਂ ਮੱਲਾਂ ਵਾਲੇ ਸਾਈਡ ਜਾਂਦੇ ਹਾਂ, ਉੱਥੇ ਪੈਂਦਾ ਹੈ ਜੀ। ਤੇ ਆ ਗੁਰਦੁਆਰਾ ਸਾਹਿਬ ਦੇ ਬਾਹਰ ਖੜ੍ਹੇ ਹਾਂ ਜੀ, ਹੱਥ ਮੂੰਹ ਧੋ ਕੇ ਅੰਦਰ ਚੱਲਦੇ ਹਾਂ ਜੀ। ਪਿੰਡ ਭਾਗੋਕੇ ਵਿਖੇ ਗੁਰਦੁਆਰਾ ਸਾਹਿਬ ਬਹੁਤ ਹੀ ਖੁੱਲ੍ਹੀ ਡੁੱਲੀ ਥਾਂ ਵਿੱਚ ਬਣਿਆ ਹੋਇਆ ਹੈ। ਹੁਣ ਆਪਾਂ ਐਂਟਰ ਹੋ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਅੰਦਰ। ਦਰਸ਼ਨੀ ਡਿਉਢੀ ਬਹੁਤ ਸੋਹਣੀ ਬਣੀ ਹੈ ਤੇ ਸਾਹਮਣੇ ਜੀ ਦਰਬਾਰ ਸਾਹਿਬ ਤੇ ਇਸ ਤਰਫ ਸਾਹਮਣੇ ਕਮਰੇ ਬਣੇ ਨੇ ਸੇਵਾਦਾਰਾਂ ਦੇ ਰਹਿਣ ਲਈ, ਸਾਹਮਣੇ ਪਾਰਕਿੰਗ ਤੇ ਕੜਾਹ ਪ੍ਰਸ਼ਾਦ ਦੇਖ ਲੈਂਦੇ ਉੱਥੋਂ। ਤੇ ਸਾਹਮਣੇ ਇਤਿਹਾਸਕ ਰੁੱਖ ਜਿਹੜਾ ਕਿ ਸੰਬੰਧ ਰੱਖਦਾ ਹੈ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਨਾਲ। ਤੇ ਇੱਥੋਂ ਦੇ ਇਤਿਹਾਸ ਦੀ ਗੱਲਬਾਤ ਵੀ ਆਪਾਂ ਕਰਦੇ ਹਾਂ ਜੀ, ਪਹਿਲਾਂ ਮੱਥਾ ਟੇਕ ਲਈਏ। ਸਾਹਮਣੇ ਲੰਗਰ ਹਾਲ।
ਨਿਰਭਉ ਜਾਣੈ ਆਖਣ ਸੁਣਾ ਮਨ ਮਾਈ ਕਰਤਾ ਮਾਇਆ ਕਸੁ ਕਰਿਆ ਕਿਸਦੇ ਦੁਖੀ ਕਰਈ ਤੇ ਆਇਆ ਦੀਵਾ ਰੰਗੀ ਪ੍ਰਸਾਦੀ ਨਾ ਵਸੈ ਨਾਨਕ ਅੰਦਰ ਜਾਈ। ਨਾਨਕ ਆਖੈ ਰਾਹੀ ਕੈ ਚੱਲਣਾ ਨਾਨਕ ਸਭ ਆਹੀ ਸੱਚਾ ਗੁਣ ਦਾ ਬਹਿ ਲਾਗ ਤੇ ਹੋਇਆ ਹੋਇ ਮੁੰਡਾ ਲੰਗਰ ਪਾਲਿਆ।
ਤੇ ਮੱਥਾ ਟੇਕ ਕੇ ਆਪਾਂ ਬਾਹਰ ਆ ਗਏ ਹਾਂ ਜੀ। ਤੇ ਆਪਾਂ ਗੱਲ ਕਰਦੇ ਹਾਂ ਜੀ ਇਤਿਹਾਸਕ ਰੁੱਖ ਦੀ। ਤੇ ਕਿਹਾ ਜਾਂਦਾ ਹੈ ਕਿ ਜੀ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਆਪਣੀ ਬਾਲ ਅਵਸਥਾ ਵਿੱਚ ਇੱਥੇ ਪਹੁੰਚੇ ਸਨ ਤੇ ਇੱਥੇ ਉਹਨਾਂ ਨੇ ਕੁਝ ਸਮਾਂ ਭਗਤੀ ਕੀਤੀ ਤੇ ਇੱਥੇ ਉਹਨਾਂ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ। ਤੇ ਇਸ ਤਰਫ ਹੈ ਜੀ ਖੁੱਲ੍ਹਾ ਡੁੱਲਾ ਸਰੋਵਰ, ਬਹੁਤ ਸੋਹਣੀ ਥਾਂ ਹੈ ਜੀ ਗੁਰਦੁਆਰਾ ਸਾਹਿਬ ਦੀ, ਬਹੁਤ ਖੁੱਲ੍ਹੀ ਡੁੱਲੀ ਇਮਾਰਤ ਹੈ। ਤੇ ਪਰਿਕਰਮਾ ਕਰਨ ਤੋਂ ਬਾਅਦ ਪਿਛਲੇ ਪਾਸੇ ਸਰੋਵਰ ਬਣਿਆ ਹੈ ਜੀ।
ਬੜਾ ਸੋਹਣਾ ਆ ਰਿਹਾ।
ਤੇ ਹੁਣ ਆਪਾਂ ਵੀ ਪੰਜ ਇਸ਼ਨਾਨਾ ਕਰਦੇ ਹਾਂ ਜੀ।
ਬਹੁਤ ਹੀ ਸੋਹਣੀ ਇਮਾਰਤ ਹੈ ਜੀ ਗੁਰਦੁਆਰਾ ਸਾਹਿਬ ਦੀ, ਬਹੁਤ ਸੋਹਣਾ ਵਿਊ। ਤੇ ਹੁਣ ਆਪਾਂ ਸਰੋਵਰ ਦੀ ਪਰਿਕਰਮਾ ਕਰ ਲਈ ਹੈ ਤੇ ਹੁਣ ਸਾਹਮਣੇ ਲੰਗਰ ਹਾਲ ਹੈ ਜੀ, ਜਿੱਥੇ ਪ੍ਰਸ਼ਾਦਾ ਬਣਦਾ ਵਾ ਤੇ ਭੁੱਖ ਵੀ ਲੱਗ ਚੁੱਕੀ ਹੈ ਤੇ ਪ੍ਰਸ਼ਾਦਾ ਛਕਦੇ ਹਾਂ ਜੀ। ਪ੍ਰਸ਼ਾਦਾ ਛਕਣ ਤੋਂ ਬਾਅਦ ਸਾਹਮਣੇ ਗੁਰਦੁਆਰਾ ਸਾਹਿਬ ਦੀ ਇਮਾਰਤ ਤੇ ਆਪਾਂ ਇਤਿਹਾਸ ਦੀ ਗੱਲ ਕਰੀਏ ਤੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਜਦੋਂ ਇਸ ਸਾਈਡ ਆਏ ਸੀਗੇ, ਉਹ ਬਾਲ ਅਵਸਥਾ ਵਿੱਚ ਇੱਥੇ ਪਹੁੰਚੇ ਸਨ ਤੇ ਉੱਥੇ ਜਿਹੜਾ ਦਰਖਤ ਲੱਗਾ ਹੈ ਸਾਹਮਣੇ, ਉੱਥੇ ਉਹਨਾਂ ਨੇ ਆਪਣਾ ਘੋੜਾ ਬੰਨ੍ਹਿਆ ਸੀ ਤੇ ਕੁਝ ਸਮਾਂ ਇੱਥੇ ਭਗਤੀ ਕੀਤੀ ਸੀ। ਤੇ ਸਾਹਮਣੇ ਆ ਰੁੱਖ ਬੂਟੇ ਬਹੁਤ ਸੋਹਣੇ ਲੱਗੇ ਹੋਏ ਗੁਰਦੁਆਰਾ ਸਾਹਿਬ ਵਿੱਚ। ਸਾਹਮਣੇ ਇੱਕ ਹਾਲ ਹੈ ਜੀ, ਉੱਥੇ ਕੰਮ ਚੱਲੀ ਜਾ ਰਿਹਾ ਹੈ। ਤੇ ਪਿੰਡ ਵਾਲਿਆਂ ਤੇ ਸੰਗਤਾਂ ਦੀ ਮਾਨਤਾ ਦੇ ਅਨੁਸਾਰ, ਨੇੜੇ ਤੇੜੇ ਦੇ ਲੋਕਾਂ ਦੀ ਮਾਨਤਾ ਦੇ ਅਨੁਸਾਰ ਲਈ ਇੱਥੇ ਮੱਥਾ ਟੇਕਣ ਨਾਲ, ਸੱਚੇ ਦਿਲੋਂ ਅਰਦਾਸ ਬੇਨਤੀ ਕਰਨ ਨਾਲ ਸਾਰੀਆਂ ਇੱਛਾਵਾਂ ਪੂਰਨ ਹੁੰਦੀਆਂ ਹਨ। ਤੇ ਇਸ ਜਗ੍ਹਾ 'ਤੇ ਸਿਹਰੇ ਅਤੇ ਸਿਹਰੇ ਕਾਫੀ ਮਾਤਰਾ ਵਿੱਚ ਬੰਨੇ ਹੋਏ ਹਨ ਕਿ ਵੀ ਇੱਥੇ ਵਿਆਹ ਦੇ ਕਾਰਜ ਰਾਸ ਹੁੰਦੇ ਹਨ, ਬੱਚਿਆਂ ਦੀ ਔਲਾਦ ਦੀ ਪ੍ਰਾਪਤੀ ਹੁੰਦੀ ਹੈ ਇੱਥੇ। ਤੇ ਇਸ ਗੁਰਦੁਆਰਾ ਸਾਹਿਬ ਦੀ ਮਾਨਤਾ ਮੰਨੀ ਜਾਂਦੀ ਹੈ ਜੀ ਆਲੇ ਦੁਆਲੇ ਦੇ ਪਿੰਡਾਂ ਦੇ ਸੰਗਤਾਂ ਦੇ ਅਨੁਸਾਰ। ਸੋ ਜਿੰਨਾ ਇਤਿਹਾਸ ਆਪਾਂ ਨੂੰ ਪਤਾ ਲੱਗਾ, ਸੋ ਆਪਾਂ ਤੁਹਾਡੇ ਨਾਲ ਸਾਂਝਾ ਕੀਤਾ ਹੈ। ਤੇ ਜਲਦੀ ਹੀ ਮਿਲਦੇ ਹਾਂ ਇੱਕ ਹੋਰ ਸੋਹਣੀ ਵੀਡੀਓ ਦੇ ਨਾਲ। ਤੇ ਇਸ ਤਰ੍ਹਾਂ ਹੀ ਆਪਾਂ ਅਲੱਗ-ਅਲੱਗ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਉੱਥੋਂ ਦੇ ਇਤਿਹਾਸ ਦੀਆਂ ਗੱਲਾਂ ਬਾਤਾਂ ਕਰਕੇ ਨਵੀਆਂ ਨਵੀਆਂ ਵੀਡੀਓ ਬਣਾ ਕੇ ਆਉਂਦੇ ਰਵਾਂਗੇ ਜੀ। ਤੇ ਤੁਸੀਂ ਚੈਨਲ ਨੂੰ ਕਰੋ ਸਪੋਰਟ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ। ਟਿਲ then bye bye, ਰੱਬ ਰਾਖਾ।